Faridkot khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਮੈਂ ਹਾਂ ਜਗਤਾਰ ਸਿੰਘ। ਲਗਾਤਾਰ ਚਾਈਨਾ ਡੋਰ ਇਸ ਵਾਰ ਫੇਰ ਬਾਜ਼ਾਰਾਂ ਦੇ ਵਿੱਚ ਆ ਚੁੱਕੀ ਹੈ। ਲਗਾਤਾਰ ਪੰਜਾਬ ਪੁਲਿਸ ਵੱਲੋਂ ਇਸ ਸੰਬੰਧ ਦੇ ਵਿੱਚ ਛਾਪੇਮਾਰੀ ਵੀ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਹੁਣ ਸਰਕਾਰ ਵੱਲੋਂ ਸਖਤ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ, ਜਿਸ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਐਨਐਮਐਨ ਲਾਗੂ ਵੀ ਕੀਤਾ ਗਿਆ ਹੈ, ਕਿਉਂਕਿ ਜੇਕਰ ਹੁਣ ਇਸ ਸਮੇਂ ਦੇ ਵਿੱਚ ਚਾਈਨਾ ਡੋਰ ਕਿਸੇ ਵਿਅਕਤੀ ਕੋਲੋਂ ਫੜੀ ਜਾਂਦੀ ਜਾਂ ਵੇਚਦਾ ਫੜਿਆ ਜਾਂਦਾ ਹੈ ਜਾਂ ਇਸਤੇਮਾਲ ਕਰਦਾ ਹੈ, ਤੇ ਉਸ ਦੇ ਖਿਲਾਫ ਇੱਕ ਲੱਖ ਰੁਪਏ ਜੁਰਮਾਨਾ ਅਤੇ ਪੰਜ ਸਾਲ ਦੀ ਸਜ਼ਾ ਵੀ ਉਸ ਨੂੰ ਹੋ ਸਕਦੀ ਹੈ। ਇਸੇ ਤਹਿਤ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਸੀ ਅਤੇ ਉਹਨਾਂ ਨੂੰ ਸਫਲਤਾ ਮਿਲੀ। ਅੱਜ ਉਹਨਾਂ ਵੱਲੋਂ ਉੱਨੀ ਦੇ ਕਰੀਬ ਚਾਈਨਾ ਡੋਰ ਦੇ ਗੱਟੂ ਜਿਹੜੇ ਬਰਾਮਦ ਕੀਤੇ ਗਏ ਨੇ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਸਿਟੀ ਫਰੀਦਕੋਟ ਦੇ ਐਸਐਚਓ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਜਿਵੇਂ ਕਿ ਜ਼ਿਲ੍ਹਾ ਪ੍ਰਸ਼ਾਸਨ, ਐਸਐਸਪੀ ਫਰੀਦਕੋਟ ਅਤੇ ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਸਖਤ ਹਦਾਇਤਾਂ ਹਨ, ਉਸ ਦੇ ਮੁਤਾਬਕ ਉਹਨਾਂ ਵੱਲੋਂ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੋਈ ਸੀ, ਜਿਸ ਦੇ ਤਹਿਤ ਉਹਨਾਂ ਨੂੰ ਅੱਜ ਡੋਡਾ ਵਾਲੇ ਮਹੱਲੇ ਦੇ ਵਿੱਚ ਰਹਿਣ ਵਾਲੇ ਰਾਘਵ ਧੀਰ, ਜਿਸ ਦੇ ਕੋਲੋਂ ਉੱਨੀ ਗੱਟੂ ਉਹਨਾਂ ਵੱਲੋਂ ਬਰਾਮਦ ਕੀਤੇ ਗਏ ਨੇ ਅਤੇ ਉਸ ਦੇ ਖਿਲਾਫ ਹੁਣ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਨਾਲ ਹੀ ਐਸਐਮਏ ਐਸਐਚਓ ਸਿਟੀ ਫਰੀਦਕੋਟ ਗੁਰਵਿੰਦਰ ਸਿੰਘ ਨੇ ਅਪੀਲ ਕੀਤੀ ਕਿ ਲੋਕ ਚਾਈਨਾ ਡੋਰ ਨੂੰ ਨਾ ਇਸਤੇਮਾਲ ਕਰਨ, ਕਿਉਂਕਿ ਇਹ ਲੋਕਾਂ ਲਈ ਕਿਤੇ ਨਾ ਕਿਤੇ ਘਾਤਕ ਸਿੱਧ ਹੁੰਦੀ ਹੈ। ਇਸ ਨਾਲ ਕਈ ਕੀਮਤੀ ਜਾਨਾਂ ਅਤੇ ਕਈ ਪੰਛੀਆਂ ਦਾ ਵੀ ਨੁਕਸਾਨ ਹੁੰਦਾ ਹੈ। ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਚਾਈਨਾ ਡੋਰ ਦਾ ਇਸਤੇਮਾਲ ਨਾ ਕਰੋ, ਇਸ ਦਾ ਬਾਈਕਾਟ ਕਰੋ। ਤੁਸੀਂ ਵੀ ਵੇਖੋ ਇਹ ਤਸਵੀਰਾਂ ਅਤੇ ਨਾਲ ਕੀ ਕਿਹਾ ਐਸਐਚਓ ਗੁਰਵਿੰਦਰ ਸਿੰਘ।
ਸਰ, ਅ, ਚਾਈਨਾ ਡੋਰ ਵਾਲਿਆਂ ਦੇ ਖਿਲਾਫ ਅੱਜ ਕਾਰਵਾਈ ਕੀਤੀ ਗਈ ਹੈ, ਕੀ ਕਾਰਵਾਈ ਦੀ ਕਿੰਨੀ ਰਿਕਵਰੀ ਹੋਈ?
ਬਿਲਕੁਲ ਜੀ, ਇਹ ਕਾਫੀ ਦਿਨਾਂ ਤੋਂ ਚੱਲ ਰਿਹਾ ਸਾਡਾ ਅਭਿਆਨ, ਸਰਚ ਅਭਿਆਨ ਚਾਈਨਾ ਡੋਰ ਦੇ ਵਿਰੁੱਧ, ਜੋ ਕਿ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ, ਮਾਨਯੋਗ ਡੀਸੀ ਸਾਹਿਬ ਦੇ ਵੀ ਸਾਨੂੰ ਆਰਡਰ ਆ ਗਏ ਆ। ਉਹਨਾਂ ਨੇ ਕਰਤੇ ਵੀ ਚਾਈਨਾ ਡੋਰ ਤੇ ਪੂਰਨ ਤੌਰ ਤੇ ਪਾਬੰਦੀ ਹੈ, ਜੋ ਕਿ ਉਹਦੇ ਨਾਲ ਚਾਈਨਾ ਡੋਰ ਦੇ ਉੱਪਰ ਹੀ ਲਿਖਿਆ ਹੈ ਵੀ ਇਸ ਨਾਲ ਪਤੰਗ ਨਹੀਂ ਉਡਾਇਆ ਜਾ ਸਕਦਾ, ਵੀ ਪਤੰਗ ਉਡਾਉਣ ਵਾਸਤੇ ਨਹੀਂ ਹੈ। ਕਿਉਂਕਿ ਬਿਲਕੁਲ ਉਹਦਾ ਅਸੀਂ ਉੱਨੀ ਗੱਟੂ ਬਰਾਮਦ ਕੀਤੇ ਆ ਜੀ। ਰਾਘਵ ਧੀਰ ਨਾਂ ਦਾ ਹੈਗਾ ਬੰਦਾ, ਡੋਡਾਂ ਵਾਲੀ ਡੋਡਾਂ ਵਾਲਾ ਮੁਹੱਲਾ, ਉੱਥੋਂ ਬਰਾਮਦ ਕੀਤੇ ਜੀ ਉੱਨੀ ਗੱਟੂ।
ਇਹ ਫਰਦਰ ਕੀ ਕਾਰਵਾਈ ਸਰ ਕੀਤੀ ਜਾਵੇਗੀ?
ਇਹ ਪਰਚਾ ਦੇਤਾ ਜੀ। ਹਾਂਜੀ।
ਤੇ ਸਰ, ਅ, ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਬਸੰਤ ਨੇੜੇ ਆ ਰਹੀ ਹੈ, ਲੋਕ ਚਾਈ ਚਾਈ ਜਿਹੜੀ ਅ, ਡੋਰ ਲੈਂਦੇ ਨੇ।
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹ ਜੋ ਚਾਈਨਾ ਡੋਰ ਹੈ, ਜੋ ਬਹੁਤ ਖਤਰਨਾਕ ਹੈ ਜਾਨਵਰਾਂ ਵਾਸਤੇ ਵੀ, ਆਪਣੇ ਇਨਸਾਨ ਵਾਸਤੇ ਵੀ, ਜੋ ਕਿ ਮੋਟਰਸਾਈਕਲ 'ਤੇ ਜਾਂ ਤੁਰਦੇ ਜਾਂਦੇ ਉਹਨਾਂ ਦੇ ਗਲ 'ਚ ਪੈ ਜਾਂਦੀ ਹੈ। ਬਹੁਤ ਬਹੁਤ ਜਗ੍ਹਾ ਘਟਨਾਵਾਂ ਹੋਈਆਂ ਬਹੁਤ। ਇਹ ਨਹੀਂ ਵਰਤਣੀ ਚਾਹੀਦੀ। ਇਹਨਾਂ ਦੀ ਸਾਡਾ ਪੁਲਿਸ ਦਾ ਸਹਿਯੋਗ ਦਿਓ, ਜੋ ਵੀ ਕੋਈ ਵੇਚਦਾ ਸਾਨੂੰ ਦੱਸੋ, ਅਸੀਂ ਉਸ ਦੇ ਵਿਰੁੱਧ ਕਾਰਵਾਈ ਕਰੀਏ।
ਆਰਡਰ ਦੇ ਵਿੱਚ ਹੈ ਕੀ ਹੈ ਜੋ ਮਾਨਯੋਗ ਅਦਾਲਤ ਵੱਲੋਂ?
ਆਰਡਰ ਤਾਂ ਮਾਨ ਮਾਨਯੋਗ ਡੀਸੀ ਸਾਹਿਬ ਵੱਲੋਂ ਆ ਤੇ ਤਾਂ ਪਰਚਾ ਦੇ ਰਹੇ ਆ ਇੱਕ ਸੌ ਅਠਾਸੀ ਦਾ ਆਈਪੀਸੀ ਦਾ। ਹਾਂਜੀ।
ਨੈਕਸਟ ਕੀ ਜੁਰਮਾਨਾ ਹੁੰਦਾ ਹੈ, ਕਿਸ ਤਰ੍ਹਾਂ ਦੀ?
ਜੁਰਮਾਨਾ ਇਹ ਕੋਰਟ ਨੇ ਤੈਅ ਕਰਨਾ ਜੀ, ਕਿੰਨਾ ਜੁਰਮਾਨਾ ਕਰਦੀ ਕੋਰਟ ਜੀ, ਮਾਨਯੋਗ ਅਦਾਲਤ ਜੀ।